Laadli (ਭਾਗ 39)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅਸੀਂ ਅੱਜ ਦਾ ਭਾਗ। ਦੋਹੇਂ ਜਾਣੀਆਂ ਫੋਟੋ ਵੇਖ ਕੇ ਖੁਸ਼ ਹੋਈ ਜਾਣ ਤੇ ਮਲਕੀਤ ਇੱਕ ਪਾਸੇ ਬਹਿ ਗਿਆ। ਸੰਤੋਖੀ ਨੂੰ ਕਹਿਣ ਲੱਗਾ, ਅੱਜ ਬੜਾ ਹੀ ਮਨ ਉਦਾਸ ਹੋ ਗਿਆ। ਉਹ ਘਰ ਜਿੱਥੇ ਖੁਸ਼ੀਆਂ ਖੇੜੇ ਸਨ, ਉੱਥੇ ਸੁੰਨ ਪਸਰੀ ਹੋਈ ਸੀ। ਸੰਤੋਖੀ ਬੋਲੀ, ਅੱਛਾ। ਫਿਰ ਸਾਰਿਆਂ ਦਾ ਹਾਲ ਪੁੱਛਦੀ ਹੋਈ ਪਾਣੀ ਲੈ ਆਈ ਪੀਣ ਲਈ। ਬੀਬੀ ਵੀ ਗੋਡੇ ਫੜੀ ਬੈਠੀ ਸੀ। ਮੈਨੂੰ ਤਾਂ ਬਾਹਲੀ ਕਮਜ਼ੋਰ ਜਿਹੀ ਲੱਗੀ ਪਹਿਲਾਂ ਨਾਲੋਂ। ਧੀ ਪੁੱਤਾਂ ਦਾ ਗਮ ਹੀ ਮਾਰ ਜਾਂਦਾ ਬਜ਼ੁਰਗਾਂ ਨੂੰ। ਮਲਕੀਤ ਪਾਣੀ ਦੀ ਘੁੱਟ ਭਰ ਭਰ ਕੇ ਬੋਲਿਆ। ਸੰਤੋਖੀ ਕਹਿਣ ਲੱਗੀ, ਹਾਂ ਗੁੱਡੀ ਦੇ ਬਾਪੂ, ਇਹ ਤਾਂ ਹੈ। ਐਨੇ ਨੂੰ ਗੱਲਾਂ ਕਰਦੇ ਕੁੜੀਆਂ ਬਾਹਰ ਆ ਗਈਆਂ, ਕੋਲ ਖਲੋ ਗਈਆਂ ਤੇ ਮਲਕੀਤ ਇੱਕ ਦੋ ਹੋਰ ਫੋਟੋਆਂ ਵਿਖਾਉਣ ਲੱਗਾ, ਜਿਹਦੇ ਵਿੱਚ ਉਹ ਫੋਟੋ ਵੀ ਲੈ ਕੇ ਆਇਆ ਸੀ ਜਿਸ ਵਿੱਚ ਬਿੱਟੂ ਤੇ ਕਮਲ ਅੱਗੇ ਬੈਠੇ ਸਨ ਤੇ ਪਿੱਛੇ ਗੁੱਡੀ ਖਲੋਤੀ ਦਿਸ ਰਹੀ ਸੀ ਮਾੜੀ ਜਿਹੀ। ਗੁੱਡੀ ਬਹੁਤ ਹੀ ਸੋਹਣੀ ਲੱਗ ਰਹੀ ਸੀ। ਮਲਕੀਤ ਨੂੰ ਬਹੁਤ ਪਸੰਦ ਆਈ ਇਹ ਫੋਟੋ, ਤਾਂ ਕਹਿਣ ਲੱਗਾ, ਮੈਂ ਤਾਂ ਕਰਕੇ ਲੈ ਕੇ ਆਇਆ। ਕੁੜੀਆਂ ਦੇਖ ਕੇ ਬਹੁਤ ਖੁਸ਼ ਹੋਈਆਂ ਤੇ ਗੁੱਡੀ ਬੋਲੀ, ਹਾਏ ਬੀਬੀ, ਦੇਖੀ ਕਮਲ ਭੈਣ ਕਿੰਨੀ ਸੋਹਣੀ ਲੱਗਦੀ ਆ। ਤਾਂ ਸੰਤੋਖੀ ਹੱਸ ਪਈ ਤੇ ਬੋਲੀ, ਕੀ ਕਿਹਾ ਬੀਬੀ? ਹਾਏ ਨੀ, ਤੂੰ ਤਾਂ ਮੈਨੂੰ ਛੋਟੀ ਹੁੰਦੀ ਬੀਬੀ ਬੀਬੀ ਕਰਦੀ ਹੁੰਦੀ ਸੀ, ਪਤਾ ਤਿੰਨੋਂ ਜਾਣੀਆਂ ਪਹਿਲਾਂ ਤੇ ਪਹਿਲਾਂ ਇਹ ਦਾਦੀ ਨੂੰ ਕਹਿੰਦੀਆਂ ਹੁੰਦੀਆਂ ਸੀ, ਹੁਣ ਮੈਨੂੰ ਬੀਬੀ ਕਰਦੀ ਆ। ਸੰਤੋਖੀ ਨੂੰ ਬਹੁਤ ਹੀ ਚੰਗਾ ਲੱਗਾ। ਹੁਣ ਦੋਵੇਂ ਕੁੜੀਆਂ ਨੇ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ। ਮਲਕੀਤ ਥੋੜ੍ਹਾ ਉਦਾਸ ਹੋ ਗਿਆ। ਸੰਤੋਖੀ ਪੁੱਛਣ ਲੱਗੀ, ਕੀ ਹੋਇਆ ਗੁੱਡੀ ਦੇ ਬਾਪੂ, ਪਰੇਸ਼ਾਨ ਕਿਉਂ ਹੋ ਗਿਆ? ਤਾਂ ਮਲਕੀਤ ਬੋਲਿਆ, ਬੀਬੀ ਦੱਸਦੀ ਸੀ ਕਮਲ ਬਾਹਲੀ ਬਿਮਾਰ ਰਹਿੰਦੀ ਆ, ਕੋਈ ਡਾਢਾ ਰੋਗ ਆ ਉਹਨੂੰ, ਬਾਹਲੀ ਕਮਜ਼ੋਰ ਹੋ ਗਈ, ਨਾਲੇ ਬਿੱਟੂ ਵੀ। ਉਹਨਾਂ ਦਾ ਹੀ ਗਮ ਬੀਬੀ ਨੂੰ ਲੱਗਦਾ ਲੈ ਗਿਆ, ਦੋਹਤਾ ਜੋ ਆ ਬੀਬੀ ਦਾ। ਸੰਤੋਖੀ ਬੋਲੀ, ਅੱਛਾ, ਕਰਨੈਲ ਦੱਸਦਾ ਸੀ ਧੀ ਲਈ ਆ ਗੋਦ ਉਹਨਾਂ ਨੇ, ਕੌਣ ਵੇਖਦਾ ਫਿਰ ਉਹਨੂੰ? ਉਹਨੂੰ ਭੋਲੀ ਭੈਣ ਵੇਖਦੀ ਆ, ਨਾਲੇ ਕਮਲ ਨੂੰ ਵੀ, ਗੁਰਪੇਜ ਵੀਰ ਤੇ ਬੀਬੀ ਦੱਸਦੇ ਸੀ। ਮਲਕੀਤ ਬੋਲਿਆ। ਹਾਏ, ਇਹ ਤਾਂ ਬਾਹਲਾ ਔਖਾ ਹੋ ਗਿਆ, ਸੰਤੋਖੀ ਬੋਲੀ। ਮਲਕੀਤ ਕਹਿਣ ਲੱਗਾ, ਹਾਂ ਔਖਾ ਤਾਂ ਹੈ, ਪਰ ਮੈਂ ਬੀਬੀ ਲਈ ਦਵਾਈ ਬੂਟੀ ਬਣਾਉਣੀ ਆ ਗੋਡਿਆਂ ਲਈ, ਤੇ ਕਮਲ ਦਾ ਰੋਗ ਵੀ ਆ, ਇੱਕ ਵੈਦ ਜੀ ਦੀ ਕਿਤਾਬ ਨੂੰ ਪੜ੍ਹ ਕੇ ਵੇਖਾਂਗਾ, ਪਤਾ ਲੱਗ ਜਾਏਗਾ ਮੈਨੂੰ। ਕੁੜੀਆਂ ਹੁਣ ਅੰਦਰ ਜਾ ਕੇ ਕੰਮ ਕਰਨ ਲੱਗੀਆਂ। ਮਲਕੀਤ ਤੇ ਸੰਤੋਖੀ ਸ਼ਿੰਦਰੋ ਦੇ ਵਿਆਹ ਦੀਆਂ ਗੱਲਾਂ ਕਰਨ ਲੱਗੇ। ਫਿਰ ਅਗਲੇ ਦਿਨ ਮਲਕੀਤ ਆਪਣੇ ਬਾਪੂ ਜੀ ਦੀਆਂ ਕਈ ਕਿਤਾਬਾਂ ਚੁੱਕ ਕੇ ਬਹਿ ਗਿਆ ਤੇ ਕਮਲ ਦੇ ਲਈ ਦਵਾਈ ਤਿਆਰ ਕਰਨ ਬਾਰੇ ਸੋਚਣ ਲੱਗਾ। ਸ਼ਿੰਦਰੋ ਕੰਮ ਕਰਦੀ ਗੇੜਾ ਜਿਹਾ ਕੱਢਦੀ ਹੋਈ ਡੱਬੀ ਖੋਲ੍ਹ ਕੇ ਵੇਖ ਲਿਆ ਕਰੇ। ਗੁੱਡੀ ਤਿੰਨਾਂ ਭੈਣਾਂ ਵਾਲੀ ਫੋਟੋ ਨੂੰ ਵੇਖ ਵੇਖ ਨਾ ਰੱਜੇ। ਪੂਰਾ ਦਿਨ ਆਪਣੇ ਬਜ਼ੁਰਗਾਂ ਦੀਆਂ ਕਿਤਾਬਾਂ ਦੇਖੀ ਗਿਆ, ਪਰ ਮਲਕੀਤ ਨੂੰ ਕੁਝ ਸਮਝ ਨਾ ਆਵੇ ਕਿ ਅਸਲ ਵਿੱਚ ਬਿਮਾਰੀ ਦਾ ਹੱਲ ਕੀ ਆ, ਕਿਉਂਕਿ ਜੋ ਗੁਰਭੇਜ ਨੇ ਗੱਲਾਂ ਦੱਸੀਆਂ ਸੀ ਉਸ ਮੁਤਾਬਕ ਕਮਲ ਦੇ ਰੋਗ ਦਾ ਇਲਾਜ ਮੁਸ਼ਕਿਲ ਸੀ। ਮਲਕੀਤ ਨੂੰ ਇਹ ਤਾਂ ਸਮਝ ਆ ਗਿਆ ਸੀ ਕਿ ਕੁਝ ਔਖਾ ਲੱਗਦਾ ਕੁੜੀ ਨਾਲ। ਫਿਰ ਸੋਚਣ ਲੱਗਾ, ਮੈਨੂੰ ਇੱਕ ਵਾਰ ਵੇਖ ਕੇ ਆਉਣਾ ਚਾਹੀਦਾ, ਪਰ ਫਿਰ ਵੀ ਕੋਸ਼ਿਸ਼ ਕਰੀ ਤਾਂ ਦਵਾਈ ਹੋ ਸਕਦਾ ਮੈਂ ਬਣਾ ਹੀ ਲਵਾਂ। 2-3 ਦਿਨ ਹੁਣ ਮਲਕੀਤ ਘਾਲਣਾ ਜਿਹੀ ਕਰੀ ਗਿਆ, ਪਰ ਸਮਝ ਨਾ ਲੱਗੇ ਕਿ ਕਿਹੜੀ ਦਵਾਈ ਬਣਾਵਾਂ। ਫਿਰ ਇੱਕ ਦਿਨ ਸੰਤੋਖੀ ਨੇ ਕਿਹਾ ਕਿ ਗੁੱਡੀ ਦੇ ਬਾਪੂ, ਜੇ ਨਹੀਂ ਪਤਾ ਲੱਗ ਰਿਹਾ ਰਹਿਣ ਦਿਓ, ਕਿਉਂਕਿ ਕਈ ਚੀਜ਼ਾਂ ਪਰਮਾਤਮਾ ਦੇ ਵੱਸ 'ਚ ਹੁੰਦੀਆਂ ਨੇ, ਇਨਸਾਨ ਦੇ ਵੱਸ ਵਿੱਚ ਨਹੀਂ ਹੁੰਦੀਆਂ। ਕੋਈ ਗੱਲ ਨਹੀਂ, ਕੋਈ ਕਰਿਸ਼ਮਾ ਹੋਊਗਾ, ਦੇਖੀ ਜਾਇਓ। ਮਲਕੀਤ ਕਹਿਣ ਲੱਗਾ, ਦਵਾਈ ਤਾਂ ਚੱਲ ਰਹੀ ਹੈ ਉਹਦੀ, ਕਿਸੇ ਵੱਡੇ ਡਾਕਟਰ ਦੀ, ਉਹਦੇ ਆਸਰੇ ਹੀ ਆ, ਪਰ ਕੀ ਪਤਾ ਕੋਈ ਹੱਲ ਹੀ ਨਿਕਲ ਆਵੇ। ਨਹੀਂ ਮਿਲਿਆ ਹੱਲ ਤਾਂ ਮੈਂ ਆਪ ਜਾ ਕੇ ਆਊਂ। ਨਾਲੇ ਕਰਨੈਲ ਆਊਗਾ ਨਾ ਜਿੱਦਣ, ਉੱਦਣ ਮੈਂ ਬੀਬੀ ਦੀ ਦਵਾਈ ਵੀ ਭੇਜਣੀ ਆ ਗੋਡਿਆਂ ਦੀ, ਨਾਲੇ ਇੱਕ ਤੇਲ ਵੀ ਬਣਾਇਆ ਜੋ ਤੇਰੀ ਬੀਬੀ ਲਈ ਵੀ ਭੇਜਿਆ ਸੀ, ਨਾਲੇ ਮੈਂ ਸਮਾਨ ਵੀ ਲੈ ਕੇ ਆਉਣਾ। ਗੱਲਾਂ ਕਰਦਾ ਹੋਇਆ ਮਲਕੀਤ ਬਾਹਰ ਵੱਲ ਚਲਾ ਗਿਆ ਝੋਲਾ ਚੁੱਕ ਕੇ। ਸੰਤੋਖੀ, ਗੁੱਡੀ ਤੇ ਸ਼ਿੰਦਰੋ ਕੋਲ ਤਿੰਨੋਂ ਜਾਣੀਆਂ ਬੈਠ ਗਈਆਂ ਕਿ ਕਹਿਣ ਲੱਗੀਆਂ ਕਿ ਤੇਰੇ ਬਾਪੂ ਨੂੰ ਬਾਹਲੀ ਫਿਕਰ ਆ ਕੁੜੀ ਦੀ, ਰੱਬ ਸੁੱਖ ਰੱਖੇ, ਸਭ ਠੀਕ ਹੋ ਜਾਵੇ। ਕਮਲ ਸਾਰੇ ਘਰ ਦੇ ਕਿੰਨੇ ਪਰੇਸ਼ਾਨ ਹੋਣਗੇ ਉੱਥੇ। ਹੁਣ ਕਰਦੇ ਕਰਦੇ 15-20 ਦਿਨ ਨਿਕਲ ਗਏ, ਕਰਨੈਲ ਵੀ ਨਹੀਂ ਆਇਆ। ਮਲਕੀਤ ਨੇ ਬੀਬੀ ਦੀ ਦਵਾਈ ਵੀ ਤਿਆਰ ਕਰ ਲਈ, ਤੇਲ ਵੀ ਬਣਾ ਲਿਆ ਸੀ। ਨਾਲੇ ਘਰ ਵਿੱਚ ਸ਼ਿੰਦਰੋ ਦੇ ਵਿਆਹ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਸਨ। ਕੱਪੜਾ ਲੀੜਾ ਬਣਾਉਣਾ ਸ਼ੁਰੂ ਹੋ ਗਿਆ ਸੀ। ਕੁਝ ਬਿੰਦਰੋ ਦਾ ਸਮਾਨ ਪਿਆ ਸੀ, ਸੰਤੋਖੀ ਸੋਚਣ ਲੱਗੀ ਇਹ ਵੀ ਲਗਾ ਦਊਂ। ਭਾਂਡੇ ਟੀਂਡੇ ਕਈ ਚੀਜ਼ਾਂ ਲੈ ਲਈਆਂ। ਸ਼ਿੰਦਰੋ ਆਪਣੀ ਪਸੰਦ ਦੇ ਸੂਟ ਤੇ ਕਢਾਈਆਂ ਕੱਢਣ ਲੱਗੀ। ਗੁੱਡੀ ਨੇ ਸਿਲਾਈ ਕਰ ਦਿੱਤੇ ਇੱਕ ਦੋ ਸੂਟ। ਫਿਰ 5-7 ਦਿਨਾਂ ਮਗਰੋਂ ਕਰਨੈਲ ਆਇਆ। ਮਲਕੀਤ ਨੂੰ ਦੱਸਣ ਲੱਗਾ ਕਿ ਗੁਰਭੇਜ ਹੁਰਾਂ ਵੱਲ ਗਿਆ ਸੀ 2 ਦਿਨ ਪਹਿਲਾਂ ਹੀ ਘਰੇ, ਪਰ ਮਿਲਿਆ ਨਹੀਂ ਉਹ। ਤੇ ਬੀਬੀ ਕਹਿਣ ਲੱਗੀ, ਮਲਕੀਤ ਤੋਂ ਦਵਾਈ ਲਿਆ ਦੇਈਂ ਗੋਡਿਆਂ ਦੀ, ਹੁਣ ਬਾਹਲਾ ਔਖਾ ਹੋ ਗਿਆ। ਫਿਰ ਦੱਸਣ ਲੱਗੀ, ਲੱਤਾਂ ਬਾਹਾਂ ਮੇਰੀਆਂ ਬੜੀਆਂ ਕਮਜ਼ੋਰ ਜਿਹੀਆਂ ਨੇ, ਤਾਕਤ ਜਿਹੀ ਨਹੀਂ ਹੈਗੀ ਮੇਰੇ ਸਰੀਰ ਵਿੱਚ। ਮਲਕੀਤ ਕਹਿਣ ਲੱਗਾ, ਕਰਨੈਲ ਆਹ ਤੇਲ ਬਣਾਇਆ ਤੇ ਆਹ ਦਵਾਈ ਆ ਬੀਬੀ ਲਈ।
ਤੇਲ ਨਾਲ ਫਰਕ ਪੈ ਜਾਣਾ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਤੇ ਕਮਲ ਆਪਣੀ ਕਿਵੇਂ ਆ, ਉਹ ਦੱਸ ਵੀਰ ਮੈਨੂੰ। ਤਾਂ ਕਰਨੈਲ ਚੁੱਪ ਹੋ ਗਿਆ। ਫਿਰ ਥੋੜ੍ਹਾ ਸੋਚਦਾ ਹੋਇਆ, ਰੁਕਦਾ ਹੋਇਆ ਬੋਲਿਆ, ਉਹਨੇ ਦੇਖ ਲਾ ਧੀ ਲਈ ਸੀ ਗੋਦ, ਪਰ ਚੁੱਕ ਕੇ ਨਹੀਂ ਦੇਖ ਸਕੀ ਚੱਜ ਨਾਲ ਉਹਨੂੰ, ਬੀਬੀ ਦੱਸ ਰਹੀ ਸੀ। ਫਿਰ ਕਹਿਣ ਲੱਗਾ, ਵੀਰ ਬੀਬੀ ਦੀਆਂ ਗੱਲਾਂ ਤੋਂ ਮੈਨੂੰ ਔਖਾ ਜਿਹਾ ਲੱਗਦਾ, ਬਾਕੀ ਰੱਬ ਦੇ ਹੱਥ ਤੇ ਆ, ਰੱਬ ਦੇ ਰੰਗ ਆ, ਜੋ ਦਾਤੇ ਦੀ ਮਰਜ਼ੀ ਹੋਣਾ ਤਾਂ ਉਹੀ ਆ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।